ਬਿਨਾਂ ਗੁਰੂ ਵਾਲੇ ਬਣਿਆ ਤੋਂ ਕਿੱਥੋਂ ਗੱਲ ਬਣ ਜੂ? ਰੱਬੀ ਗਿਆਨ ਤਾਂ ਦੂਰ ਦੀ ਗੱਲ ਹੈ, ਗੁਰੂ ਵਾਲਾ ਬਣੇ ਤੋਂ ਬਿਨਾਂ ਤਾਂ ਬੀਬੀਓ ਮੂੰਗੀ ਦੀ ਦਾਲ ਨਹੀਂ ਬਣਦੀ, ਤੁਹਾਨੂੰ ਪਤਾ ਹੈ। ਜਿਹੜੀ ਸਿਆਣੀ ਮਾਈ ਨੇ ਸਿੱਖੀ ਹੈ ਨਾ ਮੂੰਗੀ ਦੀ ਦਾਲ ਬਣਾਉਣੀ, ਖਾਣ ਵਾਲੇ ਨੂੰ ਪਤਾ ਹੀ ਨਹੀਂ ਲੱਗਣਾ, ਐਨ ਘੋਟ ਘੋਟ ਕੇ ਉਹਨੇ ਕੜਾਹ ਵਰਗੀ ਬਣਾ ਦੇਣੀ ਹੈ। ਖਾਣ ਵਾਲਾ ਕਹੂਗਾ ਆਨੰਦ ਹੋ ਗਿਆ। ਤੇ ਜਿਹੜੀ ਸਾਡੀ ਧੀ ਭੈਣ ਨੇ ਸਿੱਖੀ ਨਹੀਂ ਮੂੰਗੀ, ਉਹਦੀ ਬਣਾਈ ਵੀ ਦੇਖ ਲਿਓ ਕਦੇ। ਮੂੰਗੀ ਦੇ ਵੀ ਥੱਲੇ ਤਾਰੀਆਂ ਲਾਉਂਦੀ ਏ, ਜਲ ਭਗਵਾਨ ਉੱਤੇ ਫਿਰਦੇ ਆ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੂੰਗੀ ਤਾਂ ਕਹੂਗੀ ਚਮਚਾ ਚੱਕ, ਜਲ ਭਗਵਾਨ ਕਹਿੰਦਾ ਘੁੱਟਾਂ ਬਾਟੀ ਪੀ ਜਾ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਧਾਰਨ ਕਰੇ ਤੋਂ ਬਿਨਾਂ ਇਹ ਤਾਂ ਮੂੰਗੀ ਦੀ ਦਾਲ ਨਹੀਂ।